ਮੈਂ ਹਰ ਰੋਜ਼ ਪਰਮਾਤਮਾ ਦਾ ਸ਼ੁਕਰੀਆ ਕਰਦਾ ਹਾਂ, ਧੰਨਵਾਦ ਕਰਦਾ ਹਾਂ, ਇਸ ਲਈ ਕਿ
से अलग अलग सेक्टर के कार्यक्रमों से जुड़े हुए सभी साथी यहाँ लीजेंड्स ऑफ लुधियाना, यहाँ पर मेरे मित्र, मेरे भाई हरजोत बैंस जी, जो पंजाब के एजुकेशन मिनिस्टर के रूप में काम
ਲੁਧਿਆਣਾ ਪਹੁੰਚੇ ਜੀ। ਜੀ। ਸਭ ਤੋਂ ਪਹਿਲਾਂ ਆਪ ਸਭ ਨੂੰ ਜੀ ਅੱਜ ਸੱਤਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਿਰਾਏ ਸਾਹਿਬ ਜੀ ਦਾ ਗੁਰਪੁਰਬ ਹੈ। ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਲੁਧਿਆਣੇ ਦੇ ਵਿੱਚ ਸਨਾਤਨ ਸੇਵਾ ਸਮਿਤੀ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ ਵਿੱਚ ਸਾਡੇ ਲੁਧਿਆਣੇ ਦੇ ਤਕਰੀਬਨ 296 ਸਕੂਲਾਂ ਨੇ ਪਾਰਟਿਸਿਪੇਟ ਕੀਤਾ ਤੇ ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਨ ਦੇ ਲਈ, ਵੇਦਾਂ ਦੇ ਨਾਲ ਜੋੜਨ ਦੇ ਲਈ ਜਿਹੜਾ ਹੈ ਇੱਕ ਡੈਕਲਾਮੇਸ਼ਨ ਕੰਪੀਟੀਸ਼ਨ ਕਰਾਇਆ ਗਿਆ। ਉਹਦੇ ਜਿਹੜੇ ਟੌਪ ਦੇ 3 ਵਿਨਰਸ ਹੈ, ਪਲੱਸ ਜਿਹੜੇ ਪਾਰਟਿਸਿਪੇਟਿੰਗ ਸਕੂਲਸ ਹੈ, ਉਹਨਾਂ ਨੂੰ ਜਿਹੜਾ ਫੈਸਿਲਿਟੇਟ ਕੀਤਾ ਗਿਆ। ਕੋਸ਼ਿਸ਼ ਇਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਮੂਲ ਸਿਧਾਂਤ ਨਾਲ, ਆਪਣੀ ਸੰਸਕ੍ਰਿਤੀ ਨਾਲ, ਆਪਣਾ ਜਿਹੜਾ ਵਿਰਸਾ ਹੈ, ਆਪਣੀ ਵਿਰਾਸਤ ਹੈ, ਉਹਦੇ ਨਾਲ ਜੋੜ ਸਕੀਏ।
ਸਰ, ਇੱਕ ਸਰ, ਬਜਟ ਆ ਰਿਹਾ ਵਾ, ਬਜਟ ਨੂੰ ਲੈ ਕੇ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਕੱਲ ਯੂਨੀਅਨ ਗਵਰਨਮੈਂਟ ਦਾ ਬਜਟ ਆ ਰਿਹਾ, ਜਿੱਥੇ ਪੰਜਾਬ ਦੀ ਬਹੁਤ ਸਾਰੀ ਡਿਮਾਂਡ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਬੁਲੰਦ ਆਵਾਜ਼ ਦੇ ਵਿੱਚ, ਉਹ ਪਿੱਛੇ ਜਿਹੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਮਿਲ ਕੇ ਆਏ ਹੈ ਕਿ ਪਿਛਲਾ ਸਾਲ ਪੰਜਾਬ ਦੇ ਲਈ ਬਹੁਤ ਔਖਾ ਸੀ, ਜਿੱਥੇ ਅਸੀਂ ਆਪਰੇਸ਼ਨ ਸਿੰਦੂਰ ਦੇ ਵੇਲੇ ਵੀ ਤੇ ਉਸ ਤੋਂ ਬਾਅਦ ਹੜ੍ਹਾਂ ਨੇ ਬਹੁਤ ਮਾਰ ਕੀਤੀ ਹੈ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਤਾਂ ਪੰਜਾਬ ਨੂੰ ਸਪੈਸ਼ਲ ਰਾਹਤ ਪੈਕੇਜ ਪਲੱਸ ਜੋ ਪੰਜਾਬ ਦੇ ਸਾਡੇ ਹੱਕ ਨੇ, ਜੋ ਲੀਗਲ ਡਿਊਜ਼ ਨੇ ਸਾਡੇ, ਚਾਹੇ ਉਹ ਆਰਡੀਐਫ ਦਾ ਪੈਸਾ ਜਾਂ ਹੋਰ ਸਕੀਮਾਂ ਦਾ ਪੈਸਾ ਹੈ, ਉਸ ਦੇ ਨਾਲ ਨਾਲ ਮੈਂ ਐਜੂਕੇਸ਼ਨ ਦੀ ਵੀ ਮੰਗ ਹੈ ਕਿ ਅੱਜ ਜੇ ਅਗਰ ਅਸੀਂ ਵਾਕਈ ਇਸ ਦੇਸ਼ ਨੂੰ ਵਿਕਸਿਤ ਭਾਰਤ ਜਾਂ ਇੱਕ ਸੁਪਰ ਪਾਵਰ ਬਣਾਉਣਾ ਚਾਹੁੰਦੇ ਹਾਂ, ਤਾਂ ਉਹਦੇ ਵਿੱਚ ਸਿੱਖਿਆ, ਐਜੂਕੇਸ਼ਨ ਦਾ ਸਭ ਤੋਂ ਵੱਡਾ ਰੋਲ ਹੋਊਗਾ। ਸਿਰਫ 1-1.5% ਦੇ ਨਾਲ ਅਸੀਂ ਆਪਣੇ ਸਕੂਲਾਂ, ਕਾਲਜਸ, ਆਪਣੇ ਰਿਸਰਚ ਦੇ ਉੱਤੇ ਨਹੀਂ ਕਰ ਸਕਦੇ। ਘੱਟੋ ਘੱਟ ਐਜੂਕੇਸ਼ਨ ਨੂੰ 10% ਦਾ ਜਿਹੜਾ ਬਜਟ ਉਹ ਐਲੋਕੇਸ਼ਨ ਹੋਣੀ ਚਾਹੀਦੀ।
ਬੈਂਸ ਸਾਹਿਬ, ਇੱਕ
ਮੈਂ ਤੁਹਾਨੂੰ ਬੜੇ ਕਲੀਅਰਲੀ ਦੱਸ ਦਿੰਦਾ, ਦੇਖੋ ਮੇਰੀ ਗੱਲ ਸੁਣੋ। ਦੇਖੋ, ਇਹੀ ਤਰਾਸਦੀ ਹੈ ਜਦੋਂ ਤਾਂ ਕੋਈ ਚੰਗਾ ਕੰਮ ਹੋਵੇ। ਕਦੀ ਕਿਸੇ ਵੀ ਲੀਡਰ ਨੇ ਇਹਨਾਂ ਨੇ ਕਦੀ ਸਰ ਕਿਸੇ ਸਕੂਲ 'ਚ ਵੜ ਕੇ ਨਹੀਂ ਦੇਖਿਆ। ਆਪ ਦੇ ਬੱਚੇ ਇਹਨਾਂ ਦੇ ਪੜ੍ਹਦੇ ਆ ਪ੍ਰਾਈਵੇਟ ਸਕੂਲਾਂ 'ਚ, ਜਿੱਥੇ ਬਾਥਰੂਮਾਂ 'ਚ ਵੀ ਏਸੀ ਲੱਗੇ ਆ। ਠੀਕ ਹੈ ਨਾ ਜੀ? ਇਹ ਤੁਸੀਂ ਜਾ ਕੇ ਸਾਡੇ ਨਾਲ ਚੈੱਕ ਕਰੋ, ਅਸੀਂ ਸਕੂਲਸ ਨੂੰ ਜਿਹੜਾ ਹੈ, ਸਕੂਲਸ ਦਾ ਇਨਫਰਾਸਟ੍ਰਕਚਰ ਕਿੰਨਾ ਸ਼ਾਨਦਾਰ ਹੋ ਰਿਹਾ। ਹੁਣ ਇਹ ਦੱਸ ਦਿਓ ਕਿਹੜਾ ਕਲਰ ਕਰਾਣਗੇ, ਇਹ ਦੱਸ ਦੇਣ। 107 ਸਕੂਲ, ਕਿਸੇ ਸਕੂਲ ਨੂੰ ਅਸੀਂ ਯੈਲੋ ਪੇਂਟ ਕਰਾ ਰਹੇ ਹਾਂ, ਕਿਸੇ ਨੂੰ ਗ੍ਰੀਨ ਕਰਾ ਰਹੇ ਹਾਂ, ਕਿਸੇ ਨੂੰ ਉਹ ਕਰਾ ਰਹੇ ਹਾਂ। ਅਸੀਂ ਤਾਂ ਸਕੂਲਾਂ ਦਾ ਕਾਇਆ ਕਲਪ ਕਰ ਰਹੇ ਹਾਂ, ਇਹਨਾਂ ਨੂੰ ਰੰਗ ਨਾਲ ਵੀ ਤਕਲੀਫ ਹੈ।